ਦੋਸਤੋ, ਤੇਈ ਲੱਖ ਰੁਪਏ ਦਾ ਫੈਮਿਲੀ ਸਪਾ ਲੈ ਕੇ ਆਏ ਤੁਹਾਡੇ ਲਈ। ਜਿਹੜੇ ਮਿੱਤਰਾਂ ਨੇ ਨਾ ਕਹਿੰਦੇ ਰੀਝ ਨਾਲ ਖੁੱਲਾ ਪੈਸਾ ਕੋਠੀ ਤੇ ਘਰ ਤੇ ਲਾਉਣਾ ਹੁੰਦਾ, ਤਾਂ ਆਹ ਪ੍ਰੋਡਕਟ ਵੀ ਜ਼ਰੂਰ ਲੈ ਲਿਓ। ਬਹੁਤ ਸਾਰੇ ਇਹਦੇ ਵਿੱਚ ਫੀਚਰ ਨੇ, ਜੇ ਕਹਿ ਦਈਏ ਵੀ ਬੰਦਾ ਜਿਹੜਾ ਇਹਦੇ ਵਿੱਚ ਵੜ ਗਿਆ ਬਸ ਵੀ ਐਂ ਕਹੂਗਾ ਵੀ ਸਾਰੀ ਥਕਾਵਟ ਲਹਿ ਗਈ। ਬਾਈ ਜੀ, ਕੀ ਕੀ ਫੀਚਰ ਨੇ ਤੇ ਕਿੰਨੇ ਬੰਦੇ ਇਹਦੇ ਵਿੱਚ ਆਪਣਾ ਮਤਲਬ ਜੇ ਸਪਾ ਲੈ ਸਕਦੇ?
ਆ ਅੱਠ ਬੰਦਿਆਂ ਵਾਸਤੇ ਸਪਾ ਹੈ ਵੀਰ ਜੀ। ਇਸ 'ਚ ਦੋ ਲਾਊਂਜਰ ਹੈ ਜੀ ਤੇ ਸਿਕਸ ਸੀਟਿੰਗ ਹੈ ਜੀ।
ਜੀ ਜੀ, ਠੀਕ ਹੈ ਜੀ।
ਤੇ ਇਸ 'ਚ ਅੱਠ ਮੋਟਰਾਂ ਲੱਗੀਆਂ ਹੋਈਆਂ ਜੀ।
ਜੀ,
ਪੰਜਾਹ ਇੰਚ ਦਾ ਟੀਵੀ ਲੱਗਿਆ ਹੋਇਆ ਜੋ ਸਲਾਈਡ ਹੁੰਦਾ ਹੈ, ਨੀਚੇ ਉੱਪਰ ਹੋ ਸਕਦਾ ਹੈ ਜੀ। ਇਸ 'ਚ ਆਨਲਾਈਨ ਹੀਟਰ ਲੱਗਿਆ ਹੋਇਆ ਹੈ।
ਠੀਕ ਹੈ ਜੀ।
ਇਸ 'ਚ ਪਾਣੀ ਦਾ ਟੈਂਪਰੇਚਰ ਆਪਾਂ ਮੇਨਟੇਨ ਕਰ ਸਕਦੇ ਹਾਂ। ਸਰਦੀਆਂ 'ਚ ਆਪਾਂ ਨੂੰ 'ਚ ਗਰਮ ਪਾਣੀ ਪਾਉਣ ਦੀ ਲੋੜ ਨਹੀਂ ਹੈ, ਖੁਦ ਹੀ ਗਰਮ ਪਾਣੀ ਕਰਦਾ ਆਪਣਾ ਜੀ, ਤੇ ਆਟੋਮੈਟਿਕ ਜੀ।
ਠੀਕ ਹੈ, ਆਟੋਮੈਟਿਕ ਜੀ।
ਤੇ ਇਸ 'ਚ ਵਾਟਰ ਫਿਲਟਰ ਵੀ ਲੱਗਿਆ ਹੋਇਆ ਜੋ ਪਾਣੀ ਨੂੰ ਬਾਰ-ਬਾਰ ਸਾਫ਼ ਕਰੀ ਜਾਂਦਾ ਹੈ।
ਜੀ,
ਇਸ 'ਚ ਕਦੇ ਬਾਸ ਨਹੀਂ ਮਾਰਦੀ ਪਾਣੀ ਦੀ ਕਦੇ ਜੀ। ਤੇ ਇਸਕਾ ਜੋ ਮਿਊਜ਼ਿਕ ਸਿਸਟਮ ਹੈ, ਸੌ ਮੀਟਰ ਤੱਕ ਪਤਾ ਚੱਲਦਾ ਵੀ ਹਾਂ ਕੋਈ ਮਿਊਜ਼ਿਕ ਚੱਲ ਰਿਹਾ ਇਸ 'ਚ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ ਵੀਰ ਜੀ।
ਕਿੰਨੇ ਬਾਈ ਕਿੰਨੇ ਦਾ ਬਾਈ ਜੀ ਇਹ?
ਆ ਅੱਠ ਬਾਈ ਚੌਦਾਂ ਦਾ ਸਪਾ ਹੈ ਵੀਰ ਜੀ। ਆ ਨਾਲ ਇਸਕੇ ਬਾਰ ਮਿਲਦਾ ਜੀ।
ਠੀਕ ਹੈ ਜੀ।
ਆ ਬਾਰ ਇਸਕੇ ਨਾਲ ਹੈ ਜੀ।
ਅੱਛਾ ਜੀ। ਜੀ,
ਆ ਡਬਲਯੂ ਪੀ ਸੀ ਦਾ ਬਾਰ ਹੈ ਤੇ ਨਾਲ ਇਸਕੇ ਸਟੇਅਰ ਕੇਸ ਨਾਲ ਮਿਲਦੀ ਹੈ ਜੀ ਇਸਕੀ।
ਕਿਆ ਬਾਤ ਹੈ ਜੀ। ਲਓ ਵੀ ਦੋਸਤੋ, ਪ੍ਰੋਡਕਟ ਦੱਸਿਓ, ਬੜਾ ਕਮਾਲ ਦਾ ਪ੍ਰੋਡਕਟ ਹੈ। ਇੱਕ ਚੀਜ਼ ਹੋਰ ਖਾਸ ਹੈ ਵੀ ਇੱਕ ਸਿੰਗਲ ਬੰਦਾ ਵੀ ਇਹਨੂੰ ਕਹਿੰਦਾ ਹੁੰਦਾ ਜੇ ਆਪਾਂ ਕਿਤੇ ਖੁੱਲੇ ਫਾਰਮ ਹਾਊਸ ਤੇ ਰੱਖ ਲਿਆ, ਕਿੱਧਰ ਮਰਜ਼ੀ ਚੇਂਜ ਕਰ ਲਈ, ਮਤਲਬ ਤੁਰਦਾ ਫਿਰਦਾ।
ਬਿਲ ਬਿਲਕੁਲ ਜੀ। ਇਸਕੇ ਜੋ ਨੀਚੇ ਫਰੇਮ ਹੈ, ਉਸਕੇ ਨੀਚੇ ਟਾਇਰ ਲੱਗੇ ਹੋਏ ਹੈ। ਇਸ ਨੂੰ ਜਿੱਥੇ ਮਰਜ਼ੀ ਇਕੱਲਾ ਬੰਦਾ ਵੀ ਖਿੱਚ ਕੇ ਲੈ ਕੇ ਜਾ ਸਕਦਾ ਹੈ ਜੀ।
ਠੀਕ ਹੈ ਜੀ। ਤੇ ਬਾਈ ਵਿੱਚ ਜਿੰਨੇ ਆ ਲੱਗੇ ਹੋਏ ਨੇ ਇਹ ਪ੍ਰੈਸ਼ਰ, ਇਹ ਮਤਲਬ ਸਪਾ ਵਾਸਤੇ ਅਲੱਗ-ਅਲੱਗ ਦਿੱਤੇ ਹੋਏ ਨੇ ਆਪਸ਼ਨ
ਹਾਂਜੀ, ਆਹ ਇਸ ਮਸਾਜਰ ਕਹਿੰਦੇ ਇਹਨਾਂ ਨੂੰ ਵੀਰ ਜੀ।
ਜੀ।
ਜੋ ਦੋ ਹੈ ਲਾਊਂਜਰ ਮਸਾਜਰ ਹੈ, ਇਸ 'ਚ ਫੁੱਲ ਬਾਡੀ ਮਸਾਜ ਹੁੰਦੀ ਹੈ। ਜੋ ਆਵਲੇ ਮਸਾਜ ਹੈ, ਇਸ 'ਚ ਬੈਕ ਤੇ ਆਰਮਸ ਮਸਾਜ ਹੁੰਦੀ ਹੈ। ਇਸ 'ਚ ਲੈਗ ਮਸਾਜਰ ਨਹੀਂ ਹੁੰਦਾ। ਇਸ 'ਚ ਲੈਗ ਮਸਾਜਰ ਕੇ ਨਾਲ ਆਉਂਦਾ ਜੀ। ਜੋ ਟੂ ਪਰਸਨ ਹੈ, ਉਹ ਵਿਦ ਲੈਗ ਮਸਾਜਰ ਕੇ ਨਾਲ ਹੈ।
ਜੀ,
ਜੋ ਸਿਕਸ ਪਰਸਨ ਸਿਟਿੰਗਸ ਹੈ, ਉਹ ਬੈਕ ਤੇ ਹੈਂਡ ਮਸਾਜਰ ਕੇ ਨਾਲ ਆਉਂਦੀ ਹੈ ਜੀ।
ਠੀਕ ਹੈ ਜੀ। ਤੇ ਲਓ ਵੀ ਮਿੱਤਰੋ, ਮਿਊਜ਼ਿਕ ਵੀ ਮਿਲਣਾ ਹੈ, ਕਹਿੰਦੇ ਖਾਣ ਪੀਣ ਲਈ ਗਲਾਸ ਵਗੈਰਾ ਰੱਖਣ ਨੂੰ ਵੀ ਮਿਲਣਾ ਹੈ।
ਇਸ 'ਚ ਚਿੱਲਰ ਆ ਗਿਆ ਜੀ। ਇਸ 'ਚ ਆਪਾਂ ਬੀਅਰ ਵਗੈਰਾ ਰੱਖਦੇ ਹਾਂ ਤਾਂ ਉਹ ਚਿਲ ਰਹਿੰਦੀ ਹੈ ਅੱਠ ਘੰਟੇ ਤੱਕ ਜੀ।
ਠੀਕ ਹੈ ਜੀ। ਅੱਛਾ ਜੀ, ਕਿਆ ਬਾਤ ਹੈ ਜੀ। ਲਓ ਵੀ ਮੈਨੂੰ ਲੱਗਦਾ ਵੀ ਕੋਈ ਫੀਚਰ ਰਿਹਾ ਨਹੀਂਗਾ ਜਿਹੜਾ ਆਪਾਂ ਕੋਈ ਪੂਲ ਬਣਾਉਣਾ ਹੁੰਦਾ ਨਾ, ਉਹ ਸਿਸਟਮ ਨਾਲੋਂ ਮੈਨੂੰ ਲੱਗਦਾ ਇਹ ਚੀਜ਼ ਚੰਗੀ ਨਾ, ਇਹ ਸਦਾ ਬਾਰਾਂ ਇਹਨੂੰ ਕੁਝ ਹੋਣਾ ਨਹੀਂ। ਕਿੰਨੇ ਸਾਲ ਦੀ ਇਹਦੀ ਬਾਈ ਗਾਰੰਟੀ ਹੁੰਦੀ ਹੈ ਜੀ?
ਬਿਲਕੁਲ ਜੀ। ਪੰਜ ਸਾਲ ਦੀ ਵੀਰ ਜੀ ਇਸਦੀ ਗਾਰੰਟੀ ਹੈ। ਜਿਸਕਾ ਇਲੈਕਟ੍ਰੀਕਲ ਪਾਰਟ ਹੈ, ਉਹਦੀ ਦੋ ਸਾਲ ਦੀ ਗਾਰੰਟੀ ਹੈ ਵੀਰ ਜੀ ਇਸਦੀ।
ਠੀਕ ਹੈ ਜੀ। ਤੇ ਸਰਵਿਸ ਵਗੈਰਾ ਇਹਦੀ ਕਰਾਉਣੀ ਪੈਂਦੀ ਹੈ ਜੀ ਫਿਰ ਕੋਈ?
ਇਹਦੀ ਸਰਵਿਸ ਦੀ ਲੋੜ ਨਹੀਂ ਪੈਂਦੀ। ਕੋਈ ਦੋ ਚਾਰ ਪੰਜ ਸਾਲਾਂ ਬਾਅਦ ਉਹਨੇ ਕਰਾਉਣੀ ਹੈ ਤਾਂ ਅਸੀਂ ਉਸ ਨੂੰ ਫ੍ਰੀ ਆਫ ਕਾਸਟ ਕਰਕੇ ਦੇਵਾਂਗੇ ਜੀ।
ਕਿਆ ਬਾਤ ਹੈ ਜੀ। ਤੇ ਬਾਈ ਟੋਟਲ ਰੇਟ ਇਹਦਾ ਤੇਈ ਲੱਖ ਰੁਪਏ ਜੀ।
ਬਿਲਕੁਲ ਵੀਰ ਜੀ, ਤੇਈ ਲੱਖ ਦਾ ਜੀ।
ਜੀ
ਬਾਕੀ ਔਨ ਟੇਬਲ ਬੈਠ ਕੇ ਆਪਾਂ ਕੁਝ ਨੈਗੋਸ਼ੀਏਟ ਕਰ ਸਕਦੇ ਹਾਂ ਜੀ।
ਜੀ। ਤੇ ਇਸ ਤੋਂ ਇਲਾਵਾ ਬਈ ਆਪਣੇ ਕੋਲੇ ਜਿਵੇਂ ਛੋਟੇ ਵੀ ਸਪਾ ਹੁੰਦੇ ਹੋਣਗੇ, ਇਹਦਾ ਵੱਡਾ ਪ੍ਰੋਡਕਟ ਆ ਗਿਆ ਜੀ, ਉਹ ਕੀ ਰੇਂਜ ਤੋਂ ਸਟਾਰਟ ਹੋ ਜਾਂਦੇ ਨੇ ਜੀ?
ਬਿਲਕੁਲ ਜੀ। ਜੋ ਸਾਡੇ ਪਾਸ ਸਪਾ ਹੈ ਜੀ, ਉਹ ਪੰਜਾਹ ਹਜ਼ਾਰ ਤੋਂ ਸ਼ੁਰੂ ਹੋ ਕੇ ਤੇਈ ਲੱਖ ਰੁਪਏ ਤੱਕ ਹੁੰਦਾ ਵੀਰ ਜੀ।
ਠੀਕ ਹੈ ਜੀ।
ਜਿਵੇਂ ਜੋ ਆਵਲਾ ਸਪਾ ਹੈ, ਜੋ ਤੁਸੀਂ ਹੁਣ ਦੇਖ ਰਹੇ ਹੋ, ਅੱਜ ਜੈਕਵਾਰ ਦਾ ਸਪਾ ਹੈ, ਜਿਮਨੀ ਮਾਡਲ ਹੈ।
ਜੀ,
ਆ ਛੇ ਲੱਖ ਰੁਪਏ ਐਮ ਆਰ ਪੀ ਇਸ ਦੀ ਜੀ। ਆ ਆ ਟੂ ਪਰਸਨ ਵਾਸਤੇ ਹੈ ਜੀ।
ਠੀਕ ਹੈ ਜੀ।
ਫੀਚਰਸ ਇਸ 'ਚ ਆਲਮੋਸਟ ਸੇਮ ਹੈ ਜੀ, ਪਰ ਉਸ 'ਚ ਅਲਟਰਾ ਲਗਜ਼ਰੀਅਸ ਫਰਨੀਚਰ ਫੀਚਰਸ ਹੈ, ਇਸ 'ਚ ਲਿਮਟਿਡ ਫੀਚਰਸ ਹੈ ਜੀ।
ਠੀਕ ਹੈ ਜੀ। ਇਹ ਜੈਕੁਆਰ ਦਾ ਆ ਗਿਆ ਜੀ, ਹੈ ਨਾ?
ਆ ਜੈਕਵਾਰ ਦਾ ਆ ਗਿਆ ਜੀ।
ਠੀਕ ਹੈ ਜੀ। ਇਸ
ਤੇ ਜੋ ਆਵਲਾ ਸਪਾ ਆ ਗਿਆ, ਆ ਫੋਰ ਪਰਸਨ ਸਪਾ ਆ ਗਿਆ। ਇਸ 'ਚ ਦੋ ਲਾਊਂਜਰ ਆ ਗਏ ਤੇ ਦੋ ਸੀਟਿੰਗ ਆ ਗਈ ਜੀ ਆਵਲੀ। ਆ ਸੱਤ ਬਾਏ ਸੱਤ ਦਾ ਸਪਾ ਆ ਗਿਆ ਜੀ ਆ।
ਜੀ ਜੀ,
ਇਸ 'ਚ ਵੀ ਆਨਲਾਈਨ ਹੀਟਰ ਹੈ ਜੀ ਤੇ ਇਸ 'ਚ ਵੀ ਵਾਟਰ ਫਿਲਟਰੇਸ਼ਨ ਅਵੇਲੇਬਲ ਹੈ ਜੀ।
ਠੀਕ ਹੈ ਜੀ।
ਲਓ ਵੀ ਦੋਸਤੋ, ਕਿਸੇ ਵੀ ਤਰ੍ਹਾਂ ਦਾ ਸਪਾ ਲੈਣਾ ਨਾ ਛੋਟਾ, ਪੰਜਾਹ ਹਜ਼ਾਰ ਤੋਂ ਲੈ ਕੇ ਤੇਈ ਲੱਖ ਦੇ ਸਾਰੇ ਪ੍ਰੋਡਕਟ ਤੁਹਾਨੂੰ ਇੱਕੋ ਛੱਤ ਥੱਲੇ ਮਿਲ ਜਾਣੇ ਆ। ਬਾਈ ਜੀ, ਆਪਣੀ ਲੋਕੇਸ਼ਨ ਤੇ ਫਰਮ ਦਾ ਨਾਮ ਜ਼ਰੂਰ ਦੱਸ ਦਿਓ।
Shri Krishna enterprises, Chandigarh road, adjoining Prime Hub cinema, Rajpura, Punjab.
ਜੀ ਬਾਈ, ਬਹੁਤ ਬਹੁਤ ਧੰਨਵਾਦ ਜੀ। ਤੇ ਦੋਸਤੋ, ਨੰਬਰ ਮੈਂ ਸਕਰੀਨ ਦੇ ਉੱਪਰ ਦਿੱਤਾ ਤੇ ਇੱਕ ਵਾਰ ਕਾਲ ਕਰਕੇ ਤੁਸੀਂ ਕਿਸੇ ਵੀ ਪ੍ਰੋਡਕਟ ਦੀ ਜਾਣਕਾਰੀ ਲੈ ਸਕਦੇ ਹੋ।
Thank you ਵੀਰ ਜੀ।
ਧੰਨਵਾਦ ਦੋਸਤੋ।